ਅੱਜ ਮੇਰੇ ਪਰਿਵਾਰ ਲਈ ਡਾਕਟਰ ਗੁਰਪ੍ਰੀਤ ਕਾਰ ਲਈ ਬਹੁਤ ਵੱਡਾ ਦਿਨ ਹੈ ਜਦੋਂ ਇੱਕ ਤੰਦਰੁਸਤ ਬੱਚਾ ਸਾਡੇ ਘਰ ਪਹਿਲੀ ਵਾਰ ਆ ਰਹੇ ਹਨ ਅਤੇ ਸਾਡੀਆਂ ਮਾਮੀਆਂ ਚਾਚੀਆਂ ਤਾਈਆਂ ਦਾਦੀਆਂ ਨਾਨੀਆਂ ਆਈਆਂ ਹੋਈਆਂ ਨੇ ਕਰੇ ਕਰੇ ਆਈਆਂ ਹੋਈਆਂ ਨੇ ਜੋ ਇੱਕ ਬੱਚੇ ਦੇ ਆਉਣ ਦੀ ਖੁਸ਼ੀ ਮਨਾਈ ਜਾਂਦੀ ਹੈ ਜਿਵੇਂ ਮਾਲਵੇ ਦੇ ਪਿੰਡਾਂ 'ਚ ਕਿਉਂਕਿ ਅਸੀਂ ਛੋਟੇ-ਛੋਟੇ ਪਿੰਡਾਂ 'ਚ ਉੱਠ ਕੇ ਆਏ ਹੋਏ ਲੋਕਾਂ ਸੋ ਜੋ ਖੁਸ਼ੀ ਮਨਾਈ ਜਾਂਦੀ ਹੈ ਚਾਚੀਆਂ ਦਾਦੀਆਂ ਨਾਨੀਆਂ ਤਾਈਆਂ ਉਹ ਮਨਾਈ ਜਾਊਗੀ ਤੇ ਪ੍ਰਮਾਤਮਾ ਦਾ ਬਹੁਤ ਸ਼ੁਕਰਾਨਾ ਕਰਦਾ ਕਿ ਵਾਹਿਗੁਰੂ ਨੇ ਦਾਤ ਬਖਸ਼ੀ ਇਕ ਤੰਦਰੁਸਤ ਬੱਚਾ ਔਰ ਡਾਕਟਰ ਗੁਰਪ੍ਰੀਤ ਸਿੰਘ ਵੀ ਬਿਲਕੁਲ ਠੀਕ ਹੈ ਨਾਰਮਲ ਬੇਬੀ ਹੈ ਤੇ ਉਹ ਕਹਿੰਦੇ ਆ ਕਿ ਬੱਚਾ ਆਪਣੇ ਆਪ ਲੈ ਕੇ ਆਉਂਦਾ ਸੋ ਜੇ ਇਹ ਭਾਗ ਇਹ ਆਪਣਾਉਗੇ ਮੈਂ ਤੁਹਾਡੇ ਕਰੋੜਾਂ ਲੋਕਾਂ ਨੂੰ ਤੁਹਾਡੇ ذریعے ਦੱਸਣਾ ਚਾਹਣਾ ਹੈ ਬੇਟਾ ਹੋਵੇ ਬੇਟੀ ਹੋਵੇ ਬਲੀ ਗਲਤਾਂ ਇਹ ਦੁਆ ਕਰਿਆ ਕਰੋ ਅਰਦਾਸ ਕਰੇ ਤੰਦਰੁਸਤ ਹੋਵੇ ਦੂਜਾ ਫਿਰ ਉਹਨੂੰ ਪੜ੍ਹਾਓ ਉਹਨੂੰ ਮੌਕਾ ਦਿਓ ਉਡਣ ਦਾ ਤੇ ਫਿਰ ਸਾਡੀਆਂ ਤੀਆਂ ਕਿਸੇ ਗੱਲੋਂ ਵੀ ਘੱਟ ਨਹੀਂ ਹੈਗੇ ਤੇ ਮੈਂ ਬਹੁਤ ਖੁਸ਼ ਆ ਕਿ ਮੈਂ ਧੀ ਦਾ باپ ਬਣਿਆ ਤੇ ਮੈਨੂੰ ਮੇਰੇ ਕੋਲ ਅੱਜ ਲਫ਼ਜ਼ ਨਹੀਂ ਆ ਗਏ ਮਾਂ ਸਾਬ ਕਹਿੰਦੇ ਹਸਪਤਾਲ 'ਚ ਮਿਲ ਬਹੁਤ ਦੇਰੀ ਨਾਲ ਗਏ ਤਾਂ ਕਰਕੇ ਕਿਸੇ ਨੂੰ ਪਰੇਸ਼ਾਨੀ ਨਾ ਹੋਵੇ ਇਤੇ ਹੀ ਦੱਸ ਸਕਦੇ ਨੇ ਤੁਸੀਂ ਕਹ ਤੇਰੀ ਨਾਲ ਕੇ ਤੁਸੀਂ ਦੱਸੋ ਜੀ ਪਹਿਲਾਂ ਦੇਖੋ ਜਦੋਂ ਵੀ ਇਹ ਜਾਂਦੇ ਸੀ 9 ਮਹੀਨੇ ਹਰ 10 ਦਿਨ ਬਾਅਦ ਕਦੇ 5 ਦਿਨ ਬਾਅਦ ਕਦੇ 2 ਦਿਨ ਬਾਅਦ ਡਾਕਟਰ ਬੁਲਾਉਂਦੇ ਸੀ ਮੈਂ ਨਹੀਂ ਜਾਂਦਾ ਸੀ ਨਾਲ ਤਾਂ ਕਿ ਕਿਉਂਕਿ ਜੇ ਮੈਂ ਜਾऊं ਜਾਂਦਾ ਤਾਂ ਫਿਰ ਪ੍ਰੋਟੋਕੋਲਮ ਤਾਂ ਕੋਈ ਸਿਕਿਉਰਟੀ ਹੈ ਸਿਕਿਉਰਟੀ ਮੁਤਾਬਕ ਨਾ ਸਾਰਾ ਹਸਪਤਾਲ ਸਟਕ ਹੋ ਜਾਂਦਾ ਹੱਜੇ ਗੱਲ ਮੈਨੂੰ 40s ਹਸਪੀਟਲ ਵਾਲਿਆਂ ਨੇ ਵੀ ਕਹੀ ਹੈ ਕਿ ਜਿਸ ਟੱਕ ਹੋ ਜਾਂਦਾ ਤਾਂ ਇਹਦਾ ਮਤਲਬ ਬਹੁਤ ਸਾਰੇ ਮਰੀਜ਼ ਜਿੰਨਾ ਚਿਰ ਮੈਂ ਰਹੂੰਗਾ ਘਟ-ਘਟ ਘੰਟਾ ਪਹਿਲਾਂ ਲਾ ਦਿੰਦੇ ਸਿਕਿਉਰਟੀ ਘੰਟਾ ਤਾਂ ਦੋ ਘੰਟੇ ਮਰੀਜ਼ ਆਪਣੇ ਇਲਾਜ ਵਾਸਤੇ ਬੇਟ ਕਰਦੇ ਮੈਂ ਚੰਗਾ ਨਹੀਂ ਸਮਝਦਾ ਸੋ ਮੈਂ ਕਦੇ ਵੀ ਨਹੀਂ ਗਿਆ ਤੇ ਕਦੇ ਵੀ ਨਹੀਂ ਗਿਆ ਤੇ ਮੈਂ ਰਾਤ ਗਿਆ ਉਹ ਵੀ ਰਾਤ ਨੂੰ 8 ਵਜੇ ਤੋਂ ਬਾਅਦ ਜਦੋਂ ਐਡਮਿਸ਼ਨ ਹੋਈ ਹੈ ਤੇ ਹੁਣ ਮੈਂ ਸਵੇਰੇ ਗਿਆ ਜਦੋਂ ਬੱਚੇ ਨੂੰ ਲੈ ਕੇ ਆਉਣਾ ਸੀ ਤੇ ਮਨ ਸਰ ਨਾਮ ਰੱਖਿਆ ਨਾਮ ਬਾਰੇ ਕੋ ਸੋਚਿਆ ਨਾਮ ਕੀ ਰੱਖੋਗੇ ਸਤੀਦਾ ਕਿਉਂਕਿ ਘਰ ਦੇ ਵਿੱਚ ਕਹਿ ਰਹੇ ਕਿ ਪੂਰੀ ਖੁਸ਼ੀਆਂ ਦੇ ਨਾਲ ਧੀ ਨੂੰ ਸੁਆਗਤ ਕੀਤਾ ਜਾ ਰਿਹਾ ਜੀ ਬਿਲਕੁਲ ਤੇ ਅਸੀਂ 4 ਦਿਨ ਪਹਿਲਾਂ ਇੱਕ ਮੈਂ ਤੇ ਡਾਕਟਰ ਗੁਰਪ੍ਰੀਤ ਨੇ ਇੱਕ ਗਾਣਾ ਸੁਣਿਆ ਸੀ ਉਹਦੇ ਵਿੱਚ ਇੱਕ ਲਫ਼ਜ਼ ਆਇਆ ਸੀ ਉਹ ਲਫ਼ਜ਼ ਜੋ ਸਾਨੂੰ ਇਹ ਵੀ ਹੋ ਗਿਆ ਕਿ ਜੇ ਧੀ ਹੁੰਦੀ ਹੈ ਤਾਂ ਉਹਦਾ ਨਾਮ ਆ ਰੱਖ ਸਕਦੇ ਸੋ ਇਹਦਾ ਨਾਮ ਅੱਜ ਰੱਖਿਆ ਆਉਂਦੇ ਹੋਏ ਕਿਉਂਕਿ ਦੇਖੋ ਮੈਂ ਨਾਮ ਰੱਖਣਾ ਕੋਲਾਂ ਵੀ ਜੀਨੇ 9 ਮਹੀਨੇ ਆਪਣੀ ਕੁੱਖ ਚ ਰੱਖਿਆ ਉਹਨੂੰ ਪਾਲਿਆ ਤੇ ਮਤਲਬ ਮੁਸ਼ਕਲਾਂ ਚੱਲ ਕੇ ਬੱਚੇ ਨੂੰ ਜਨਮ ਦਿੱਤਾ ਤਾਂ ਮੈਂ ਕਿਹਾ ਵੀ ਮੈਂ ਡਾਕਟਰ ਗੁਰਪ੍ਰੀਤ ਨੇ ਸਲਾਹ ਕਰੂੰਗੇ ਸੌਂਦੇ ਹੋਏ ਸੀ ਸਲਾਹ ਕਰਕੇ ਇਹ ਬੇਟੀ ਦਾ ਨਾਮ ਰੱਖਿਆ ਨਿਆਮਤ ਕੌਰ ਮਾਨ ਨਿਆਮਤ ਕੌਰ ਨਿਆਮਤ ਕੌਰ ਸਾਹਿਬ ਉਹ ਵੀ ਸੁਣਾਈ ਦਿਓ ਸਾਨੂੰ ਯਾਦ ਨਹੀਂ ਹੈਗਾ ਕੀ ਵੀ ਸੁਣਾਉਣਾ ਇੱਕ ਗਾਣੇ ਚ ਲਾਈਨ ਆਈ ਸੀ ਨਿਆਮਤ ਰੱਬ ਦੀ ਦਾਤ ਖੁਦਾ ਦੀ ਬਖਸ਼ਿਸ਼ ਨਿਆਮਤ ਦਾ ਮਤਲਬ ਹੈ ਮਤਲਬ ਤੁਹਾਨੂੰ ਕੋਈ ਕੋਈ ਦਾਤ ਦੇਵੇ ਕੋਈ ਕੋਈ ਬਖਸ਼ਿਸ਼ ਹੋ ਜਾਏ ਤੁਹਾਡੇ ਤੇ ਪਰਮਾਤਮਾ ਦੀ ਸੋ ਇਹ ਬਖਸ਼ਿਸ਼ ਹੈ ਸੋ ਨਿਆਮਤ ਅੱਜ ਸੀਐਮਓ ਹਾ우스 ਦੇ ਵਿੱਚ ਐਂਟਰ ਕਰ ਰਹੀ ਹੈ ਘਰ ਪੂਰਾ ਸਜਾਇਆ ਹੋਇਆ ਮਾਮੀਆਂ ਚਾਚੀਆਂ ਦਾਈਆਂ ਤਾਈਆਂ ਚਾਚੀਆਂ ਸਾਰੀਆਂ ਅੰਦਰ ਬੈਠੀਆਂ ਨੇ ਤੇ ਮੈਂ ਪਰ ਮੈਂ ਲੋਕਾਂ ਨੂੰ ਵੀ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਅੱਜ ਬਹੁਤ ਸਾਰੀਆਂ ਧੀ ਜੰਮੀਆਂ ਹੋਣਗੀਆਂ ਅੱਜ ਬਹੁਤ ਸਾਰੇ ਪੁੱਤ ਜੰਮੇ ਹੋਣਗੇ ਬਸ ਇਹੀ ਦੁਆ ਕਰਿਓ ਇੱਕ ਤਾਂ ਪੜਾਅ ਖਾ ਲਈਏ ਇੱਕ ਸੰਸਕਾਰ ਦੀ ਉਹਨਾਂ ਨੂੰ ਕਿ ਉਹ ਆਪਣੇ ਵਿਰਸੇ ਨੂੰ ਆਪਣੇ ਬੋਲੀ ਨੂੰ ਆਪਣੇ ਕਲਚਰ ਨੂੰ ਸੋ ਧੀਆ ਜਿਹੜੀਆਂ ਨੇ ਹਰ ਫੀਲਡ ਦੇ ਵਿੱਚ ਐਸੇ ਘਰ ਦੇ ਵਿੱਚ ਤੁਸੀਂ ਆਉਣਿਓ ਜਦੋਂ 10ਵੀਂ ਚੋਂ ਟਾਪ ਕਰਦੀਆਂ ਚਾਰ ਕੁੜੀਆਂ 12ਵੀਂ ਚੋਂ ਟਾਪ ਕਰਦੀਆਂ ਪੰਜ ਕੁੜੀਆਂ ਬੀਏ ਚੋਂ ਟਾਪ ਕਰਦੀਆਂ ਸੋਤੀਆਂ ਤੇ ਪਤਾ ਨਹੀਂ ਮੇਰੇ ਖਿਆਲ ਚ ਹੁਣ ਦੇ ਜ਼ਮਾਨੇ ਚ ਤਾਂ ਕੋਈ ਸਰ